ਪਿਆਰ ਭਰੀ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਕਿਸਾਨ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਇਸ ਵਾਰ ਕਿਸਾਨ ਭਾਈਚਾਰਾ ਸਾਡਾ ਲੰਬਰ ਲੈ ਗਿਆ ਝੋਨਾ ਲਾਉਣ ਦੇ ਵਿੱਚ। ਮੈਨੂੰ ਲੱਗਦਾ ਵੀ ਅੱਧੇ ਕੁ ਜੇਠ ਝੋਨਾ ਲਾਉਣ ਲੱਗੇ ਸੀਗੇ, ਅੱਧਾ ਕੁ ਹਾੜ ਹੋਇਆ ਅੱਜ, ਥੋੜ੍ਹਾ ਘਣਾ ਹੀ ਰਹਿੰਦਾ ਹੋਊਗਾ, ਸਾਰਾ ਝੋਨਾ ਲੱਗ ਚੁੱਕਿਆ। ਕਹਿੰਦੇ ਜਿਹੜਾ ਟਾਈਮ ਨਾਲ ਕੰਮ ਹੋ ਜੇ, ਉਹਦੇ ਵਰਗੀ ਰੀਸ ਨਹੀਂ ਹੁੰਦੀ। ਮਾਨ ਸਰਕਾਰ ਦਾ ਵੀ ਬਹੁਤ ਬਹੁਤ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਹੜਾ ਟਾਈਮ ਤੋਂ ਪਹਿਲਾਂ ਹੀ ਸਾਡੇ ਕਿਸਾਨ ਭਾਈਚਾਰੇ ਨੂੰ ਲਾਈਟ ਦਿੱਤੀ। ਰੱਬ ਨੇ ਵੀ ਇਸ ਵਾਰ ਵਧੀਆ ਕਿਰਪਾ ਕੀਤੀ ਆ, ਜੋ ਤਿੰਨ ਚਾਰ ਮੀਂਹ ਪੈ ਚੁੱਕੇ ਨੇ, ਜਿਹਦੇ ਨਾਲ ਵਧੀਆ ਝੋਨੇ ਨੇ ਬੂਝਾ ਮਾਰ ਲਿਆ। ਮਾਨ ਸਰਕਾਰ ਦਾ ਵੀ ਬਹੁਤ ਬਹੁਤ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਹੜਾ ਟਾਈਮ ਤੋਂ ਪਹਿਲਾਂ ਹੀ ਸਾਡੇ ਕਿਸਾਨ ਭਾਈਚਾਰੇ ਨੂੰ ਦਿੱਤੀ ਆ। ਵਧੀਆ ਸਰਕਾਰ ਆ ਜਿਹੜੀ ਟਾਈਮ ਨਾਲ ਕੰਮਾਂ ਨੂੰ ਕਰਾ ਰਹੀ ਆ। ਊਂ ਤਾਂ ਸਾਨੂੰ ਪਤਾ ਹੀ ਆ ਵੀ ਕੁਝ ਲੋਕਾਂ ਨੇ ਖੁਸ਼ ਨਹੀਂ ਹੋਣਾ, ਕਿਉਂਕਿ ਹੁਣ ਤੱਕ ਇੱਥੇ ਕਿੰਨੀਆਂ ਸਰਕਾਰਾਂ ਆ ਕੇ ਵਗ ਗਈਆਂ, ਕੋਈ ਨਾ ਕੋਈ ਕਮੀ ਕੁਝ ਲੋਕਾਂ ਨੇ ਕੱਢ ਹੀ ਦੇਣੀ ਆ। ਬਹੁਤ ਹੀ ਵਧੀਆ ਸਰਕਾਰ ਆ ਜਿਹੜੀ ਟਾਈਮ ਦੇ ਨਾਲ ਕੰਮਾਂ ਨੂੰ ਕਰਾ ਰਹੀ ਆ। ਬਹੁਤ ਬਹੁਤ ਧੰਨਵਾਦ ਉਸ ਪਰਮਾਤਮਾ ਦਾ, ਜਿਹਨੇ ਟਾਈਮ ਦੇ ਨਾਲ।